ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਹਲਵਾਈ ਸਟਾਈਲ 'ਚ ਸੂਜੀ ਦੀ ਬਰਫੀ ਤੇ ਸੌਖੇ ਤਰੀਕੇ ਨਾਲ ਆਪਾਂ ਬਣਾਉਣੀ ਦੱਸਾਂਗੇ ਸੂਜੀ ਦੀ ਬਰਫੀ। ਤੇ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸੂਜੀ ਦੀ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ। ਸੂਜੀ ਦੀ ਬਰਫੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਸੂਜੀ ਲਈਏ ਤੇ ਸੂਜੀ ਮੋਟੀ ਬਰੀਕ ਕੋਈ ਵੀ ਹੋਵੇ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਬਰਫੀ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ ਤੇ ਕੜਾਹੀ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਘਿਓ। ਇੱਕ ਕੌਲੀ ਆਪਾਂ ਘਿਓ ਲਿਆ, ਪਰ ਆਪਾਂ ਕੇਰਾ ਇੱਕ ਵਾਰੀ ਅੱਧੀ ਕੌਲੀ ਘਿਓ ਦੀ ਪਾ ਦਾਂਗੇ, ਜ਼ਰੂਰਤ ਪਈ ਤਾਂ ਆਪਾਂ ਘਿਓ ਹੋਰ ਪਾ ਲਾਂਗੇ। ਹਾਂਜੀ, ਘਿਓ ਗਰਮ ਹੋ ਗਿਆ ਤੇ ਇੱਕ ਚਮਚ ਪਾ ਦਾਂਗੇ ਆਪਾਂ ਵੇਸਣ। ਵੇਸਣ ਨਾਲ ਕੀ ਆ, ਫਲੇਵਰ ਵਧੀਆ ਆਉਂਦਾ ਹੈਗਾ ਸੂਜੀ ਦੀ ਬਰਫੀ ਦੇ ਵਿੱਚ, ਕਿਉਂਕਿ ਆਪਾਂ ਹਲਵਾਈ ਸਟਾਈਲ 'ਚ ਬਣਾਉਣੇ ਹੈਗੇ ਆ ਬਰਫੀ ਨੂੰ। ਤੇ ਗੈਸ ਆਪਾਂ ਇੱਕ ਵਾਰੀ ਸਲੋ ਕਰ ਲਿਆ ਤੇ ਬਸ ਆਪਾਂ ਦੋ ਕੁ ਮਿੰਟ ਇਹਨਾਂ ਨੂੰ ਆਪਾਂ ਭੁੰਨਾਂਗੇ। ਹਾਂਜੀ, ਵੇਸਣ ਨੂੰ ਆਪਾਂ ਥੋੜ੍ਹਾ ਸੇਕ ਲਵਾ ਲਿਆ ਘਿਓ ਦੇ ਵਿੱਚ ਤੇ ਹੁਣ ਆਪਾਂ ਪਾ ਦਾਂਗੇ ਸੂਜੀ ਤੇ ਗੈਸ ਆਪਾਂ ਸਲੋ ਹੀ ਰੱਖਾਂਗੇ। ਸਲੋ ਗੈਸ ਤੇ ਆਪਾਂ ਸੂਜੀ ਨੂੰ ਭੁੰਨਣਾ ਗਾ। ਸੂਜੀ ਦਾ ਬਾਹਲਾ ਕਲਰ ਚੇਂਜ ਨਹੀਂ ਕਰਨਾ, ਸਿਰਫ ਦੋ ਤਿੰਨ ਮਿੰਟ ਵਾਸਤੇ ਆਪਾਂ ਸੂਜੀ ਨੂੰ ਭੁੰਨਣਾ ਕਿ ਸਿਰਫ ਇਹਦਾ ਕੱਚਾਪਨ ਦੂਰ ਹੋ ਜੇ। ਤੇ ਫਿਲਹਾਲ ਆਪਣਾ ਘਿਓ ਤਾਂ ਪੂਰਾ ਹੀ ਆ, ਹੋਰ ਘਿਓ ਦੀ ਆਪਾਂ ਨੂੰ ਜ਼ਰੂਰਤ ਹੈ ਨਹੀਂ। ਹਾਂਜੀ, ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਕਿਉਂਕਿ ਆਪਾਂ ਹਲਵਾਈ ਸਟਾਈਲ 'ਚ ਬਰਫੀ ਬਣਾਉਣੇ ਹੈਗੇ ਆ ਤੇ ਆਪਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣ ਦੀ ਜ਼ਰੂਰਤ ਹੈਗੀ ਆ, ਹਲਵਾਈ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਂਦੇ ਹੈਗੇ ਤੇ ਬਰਫੀ ਨੂੰ ਬਣਾਉਂਦੇ ਆ, ਆਪਾਂ ਸੇਮ ਹੀ ਉਸੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਵੇਖਿਆ ਕਰੋ ਮੇਰੀ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਆਪਾਂ ਕੋਈ ਵੀ ਰੈਸਪੀ ਬਣਾਉਣਾ ਦੱਸਦੇ ਤੇ ਸੌਖੇ ਤਰੀਕੇ ਨਾਲ ਆਪਾਂ ਬਣਾਉਣਾ ਦੱਸਦੇ ਹਾਂ, ਕੋਈ ਜ਼ਿਆਦਾ ਔਖੀਆਂ ਨਹੀਂ ਆਪਾਂ ਬਣਾਉਣੀਆਂ ਦੱਸਦੇ ਵੀਡੀਓ ਕਿ ਤੁਹਾਨੂੰ ਘਰ ਵਿੱਚ ਔਖਾ ਲੱਗੇ, ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾਉਣਾ ਦੱਸਦੇ ਹਾਂ। ਹਾਂਜੀ, ਸੂਜੀ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਿਆ ਗਾ ਤੇ ਜ਼ਿਆਦਾ ਨਹੀਂ ਆਪਾਂ ਸੂਜੀ ਨੂੰ ਭੁੰਨਣਾ ਗਾ, ਸਿਰਫ ਆਪਾਂ ਦੋ ਤਿੰਨ ਮਿੰਟ ਵਾਸਤੇ ਇਹਨੂੰ ਭੁੰਨਿਆ ਗਾ। ਤੇ ਹੁਣ ਆਪਾਂ ਮਲਾਈ ਵਾਲਾ ਦੋ ਕੁ ਚਮਚ ਦੁੱਧ ਪਾ ਦਾਂਗੇ, ਪਹਿਲਾਂ ਉਬਾਲ ਕੇ ਰੱਖ ਲਿਆ ਸੀਗਾ। ਤੇ ਜੇ ਤੁਹਾਡੇ ਕੋਲੇ ਦੁੱਧ ਹੈ ਤੁਸੀਂ ਮਲਾਈ ਵੀ ਪਾ ਸਕਦੇ, ਮਲਾਈ ਦੀ ਥਾਂ ਤੇ ਤੁਸੀਂ ਦੁੱਧ ਵੀ ਐਡ ਕਰ ਸਕਦੇ ਆ। ਬਾਹਲਾ ਦੁੱਧ ਨਹੀਂ ਪਾਉਣਾ, ਸਿਰਫ ਆਪਾਂ ਦੋ ਕੁ ਚਮਚ ਦੁੱਧ ਦੇ ਪਾਉਣੇ ਆ। ਇਸ ਤਰ੍ਹਾਂ ਨਾ ਫਿਰ ਸੂਜੀ ਦੀ ਬਰਫੀ ਵਧੀਆ ਦਾਣੇਦਾਰ ਬਣ ਜਾਂਦੀ ਹੈਗੀ ਆ ਤੇ ਦਾਣੇ ਜਿਹੜੇ ਸੂਜੀ ਦੇ ਹੁੰਦੇ ਆ ਤੇ ਉਹ ਸੌਫਟ ਬਣ ਜਾਂਦੇ ਆ, ਤੁਸੀਂ ਦੇਖ ਸਕਦੇ ਆਪ ਹੀ। ਤੇ ਹੁਣ ਆਪਾਂ ਕੜਛੀ ਮਾਰੀ ਜਾਵਾਂਗੇ। ਹਾਂਜੀ, ਦੁੱਧ ਪਾ ਕੇ ਸੂਜੀ ਨੂੰ ਆਪਾਂ ਦੋ ਕੁ ਮਿੰਟ ਹੋਰ ਸੇਕ ਲਵਾ ਲਿਆ ਤੇ ਦਾਣੇ ਸੂਜੀ ਦੇ ਸੌਫਟ ਹੋ ਗਏ। ਤੇ ਹੁਣ ਆਪਾਂ ਗੈਸ ਕਰ ਦਿਆਂਗੇ ਬੰਦ ਤੇ ਸੂਜੀ ਨੂੰ ਆਪਾਂ ਥੱਲੇ ਲਾ ਲਾਂਗੇ। ਹਾਂਜੀ, ਹੁਣ ਆਪਾਂ ਬਣਾਵਾਂਗੇ ਚਾਸ਼ਨੀ। ਚਾਸ਼ਨੀ ਵਾਸਤੇ ਫਰਾਈ ਪੈਨ ਆਪਾਂ ਗੈਸ ਤੇ ਰੱਖਤਾ ਤੇ ਹੁਣ ਆਪਾਂ ਪਾ ਦਾਂਗੇ ਇੱਕ ਕੌਲੀ ਖੰਡ। ਜਿੰਨੀ ਆਪਾਂ ਸੂਜੀ ਲਈ ਆ ਉਸ ਹਿਸਾਬ ਨਾਲ ਆਪਾਂ ਖੰਡ ਲੈ ਲਈ ਆ। ਹੁਣ ਆਪਾਂ ਇੱਕ ਕੌਲੀ ਖੰਡ ਲਈ ਆ ਤੇ ਅੱਧੀ ਕੌਲੀ ਆਪਾਂ ਪਾਣੀ ਦੀ ਪਾ ਦਾਂਗੇ।
ਤੇ ਚਾਸ਼ਨੀ ਨੂੰ ਆਪਾਂ ਨਾ ਹੀ ਕੋਈ ਇੱਕ ਤਾਰ ਵਾਲੀ ਬਣਾਉਣੀ ਹੈ, ਨਾ ਹੀ ਕੋਈ ਆਪਾਂ ਦੋ ਤਾਰ ਵਾਲੀ ਬਣਾਉਣੀ ਹੈਗੀ ਚਾਸ਼ਨੀ। ਸਿਰਫ ਆਪਾਂ ਖੰਡ ਨੂੰ ਘੋਲਣਾ ਗਾ ਤੇ ਚਾਸ਼ਨੀ ਨੂੰ ਆਪਾਂ ਪਕਾਉਣਾ ਗਾ। ਜਦੋਂ ਥੋੜ੍ਹੀ ਜਿਹੀ ਚਿਪ ਚਿਪ ਜਿਹੀ ਵਾਲੀ ਹੋ ਗਈ ਚਾਸ਼ਨੀ, ਉਦੋਂ ਤੱਕ ਹੀ ਆਪਾਂ ਚਾਸ਼ਨੀ ਨੂੰ ਬਣਾਉਣਾ ਗਾ। ਹਾਂਜੀ, ਚਾਸ਼ਨੀ ਆਪਾਂ ਬਣਾ ਲਈ ਹੈਗੀ ਆ, ਤੁਸੀਂ ਦੇਖ ਸਕਦੇ ਤੇ ਚਾਸ਼ਨੀ ਨੂੰ ਦੋ ਤਿੰਨ ਉਬਾਲ ਵੀ ਆ ਗਏ। ਤੇ ਹੁਣ ਆਪਾਂ ਫਲੇਵਰ ਵਾਸਤੇ ਪਾ ਦਾਂਗੇ ਥੋੜ੍ਹਾ ਜਿਹਾ ਇਲਾਇਚੀ ਪਾਊਡਰ। ਇਹਨੂੰ ਵੀ ਆਪਾਂ ਹੁਣ ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਾਂਗੇ ਤੇ ਗੈਸ ਕਰ ਦਾਂਗੇ ਆਪਾਂ ਬੰਦ। ਤੇ ਹੁਣ ਚਾਸ਼ਨੀ ਨੂੰ ਆਪਾਂ ਥੱਲੇ ਲਾ ਲੈਂਦੇ ਹਾਂ। ਹਾਂਜੀ, ਸੂਜੀ ਵਾਲੀ ਕੜਾਹੀ ਆਪਾਂ ਫੇਰ ਰੱਖਤੀ ਆ ਗੈਸ ਦੇ ਉੱਪਰ ਤੇ ਗੈਸ ਆਪਾਂ ਬਿਲਕੁਲ ਜਮਾਂ ਸਲੋ ਕੀਤਾ ਹੋਇਆ। ਤੇ ਹੁਣ ਇੱਥੇ ਦੋ ਚਮਚ ਪਾ ਦਾਂਗੇ ਆਪਾਂ ਮਿਲਕ ਪਾਊਡਰ। ਇਹਦੇ ਨਾਲ ਕੀ ਆ, ਟੇਸਟ ਵਧੀਆ ਆਊਗਾ, ਖੋਏ ਵਾਲਾ ਟੇਸਟ ਆਊਗਾ ਸੂਜੀ ਦੇ ਵਿੱਚ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਨੇ ਆ। ਜਿਹੜੀਆਂ ਇਹਦੀਆਂ ਕਈ ਵਾਰ ਗੁਠਲੀਆਂ ਬਣ ਜਾਂਦੀਆਂ ਹੈਗੀਆਂ, ਵਧੀਆ ਹੁਣ ਇਹ ਮਿਕਸ ਹੋ ਜਾਊਗਾ, ਗੁਠਲੀਆਂ ਜਿਹੀਆਂ ਨਹੀਂ ਬਣਨੀਆਂ। ਹਾਂਜੀ, ਸੂਜੀ ਦੇ ਵਿੱਚ ਮਿਲਕ ਪਾਊਡਰ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ ਤੇ ਹੁਣ ਆਪਾਂ ਬਣਾਈ ਹੋਈ ਚਾਸ਼ਨੀ ਪਾ ਦਾਂਗੇ ਸੂਜੀ ਦੇ ਵਿੱਚ। ਸਾਰੀ ਚਾਸ਼ਨੀ ਆਪਾਂ ਪਾ ਤੀ ਸੂਜੀ ਦੇ ਵਿੱਚ ਤੇ ਗੈਸ ਆਪਾਂ ਸਲੋ ਹੀ ਰੱਖਾਂਗੇ ਤੇ ਹੁਣ ਆਪਾਂ ਚਲਾਉਂਦੇ ਰਵਾਂਗੇ, ਸੂਜੀ ਦੇ ਵਿੱਚ ਕੜਛੀ ਮਾਰਦੇ ਰਵਾਂਗੇ। ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਪਕਾਵਾਂਗੇ। ਤੁਸੀਂ ਦੇਖ ਸਕਦੇ ਆ ਆਵੇ ਆਸੇ-ਪਾਸੇ ਇਹ ਕੜਾਹੀ ਛੱਡਤੀ ਹੈ ਬਿਲਕੁਲ। ਸੂਜੀ ਆਪਣੀ ਜਮਾਂ ਵੀ ਨਾਲ ਲੱਗਦੀ ਗੀ ਕੜਾਹੀ ਦੇ। ਹੁਣ ਆਪਾਂ ਇੱਕ ਥੋੜ੍ਹਾ ਜਿਹਾ ਸਖਤ ਕਰ ਲੈਂਦੇ ਹਾਂ। ਹਾਂਜੀ, ਬਰਫੀ ਬਣਾਉਣ ਵਾਸਤੇ ਸੂਜੀ ਦਾ ਮਿਸ਼ਰਣ ਤਿਆਰ ਆ ਤੇ ਗੈਸ ਕਰ ਦਾਂਗੇ ਆਪਾਂ ਬੰਦ। ਥੋੜ੍ਹਾ ਜਿਹਾ ਆਪਾਂ ਹੁਣ ਪੱਖੇ ਦੇ ਥੱਲੇ ਰੱਖ ਦਾਂਗੇ, ਥੋੜ੍ਹਾ ਜਿਹਾ ਇਹ ਠੰਡਾ ਹੋ ਕੇ ਸਖਤ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਇਹਦੀ ਬਰਫੀ ਬਣਾਵਾਂਗੇ। ਹਾਂਜੀ, ਬਰਫੀ ਬਣਾਉਣ ਵਾਸਤੇ ਇੱਕ ਆਪਾਂ ਪਲੇਟ ਲੈ ਲਈ ਹੈ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਹੱਥ ਦੇ ਨਾਲ ਘਿਓ ਲਾ ਦਾਂਗੇ। ਤੁਸੀਂ ਬੁਰਸ਼ ਦੇ ਨਾਲ ਵੀ ਘਿਓ ਲਾ ਸਕਦੇ ਹੋ, ਹੱਥ ਦੇ ਨਾਲ ਵੀ ਲਾ ਸਕਦੇ ਆ। ਹੁਣ ਚੰਗੀ ਤਰ੍ਹਾਂ ਆਪਾਂ ਘਿਓ ਲਾਤਾ ਪਲੇਟ ਦੇ ਵਿੱਚ ਤੇ ਹੁਣ ਆਪਾਂ ਜਿਹੜਾ ਸੂਜੀ ਦਾ ਮਿਸ਼ਰਣ ਬਣਾਇਆ ਸੀਗਾ, ਉਹ ਆਪਾਂ ਹੁਣ ਪਲੇਟ ਦੇ ਵਿੱਚ ਰੱਖ ਦਾਂਗੇ। ਆਪਾਂ ਮਿਸ਼ਰਣ ਨੂੰ ਪਲੇਟ ਦੇ ਵਿੱਚ ਸੈੱਟ ਕਰ ਦਾਂਗੇ। ਉਸੇ ਹਿਸਾਬ ਨਾਲ ਸੈੱਟ ਕਰਾਂਗੇ ਜਿਸ ਹਿਸਾਬ ਨਾਲ ਆਪਾਂ ਪੀਸ ਕੱਟਣੇ ਆ, ਮੋਟੇ ਆ ਪਤਲੇ ਆ, ਉਸੇ ਹਿਸਾਬ ਨਾਲ ਆਪਾਂ ਫੈਲਾ ਦਾਂਗੇ। ਚੰਗੀ ਤਰ੍ਹਾਂ ਆਪਾਂ ਸੈੱਟ ਕਰ ਦਾਂਗੇ। ਹਾਂਜੀ, ਪਲੇਟ ਦੇ ਵਿੱਚ ਆਪਾਂ ਸੂਜੀ ਵਾਲੇ ਮਿਸ਼ਰਣ ਨੂੰ ਹੁਣ ਸੈੱਟ ਕਰਤਾ ਤੇ ਹੁਣ ਆਪਾਂ ਥੋੜ੍ਹੇ ਜਿਹੇ ਆਪਦੇ ਮਨਪਸੰਦ ਦੇ ਡਰਾਈ ਫਰੂਟ ਲਾ ਦਾਂਗੇ। ਮੇਰੇ ਕੋਲੇ ਕੱਟੇ ਹੋਏ ਆ ਬਦਾਮ, ਤੁਸੀਂ ਕੋਈ ਵੀ ਡਰਾਈ ਫਰੂਟ ਕੱਟ ਕੇ ਤੇ ਤੁਸੀਂ ਇਸ ਤਰ੍ਹਾਂ ਹੁਣ ਸਜਾ ਸਕਦੇ ਆ। ਟੇਸਟ ਵੀ ਬਰਫੀ ਦਾ ਵਧੂਗਾ ਤੇ ਦੇਖਣ 'ਚ ਵੀ ਵਧੀਆ ਲੱਗੂਗੀ।
ਹੱਥ ਦੇ ਨਾਲ ਆਪਾਂ ਥੋੜ੍ਹਾ ਜਿਹਾ ਦਬਾ ਦਾਂਗੇ। ਇਹਨੂੰ ਆਪਾਂ ਹੁਣ ਦੋ ਕੁ ਘੰਟੇ ਇਹਨੂੰ ਪੱਖੇ ਦੇ ਥੱਲੇ ਰੱਖ ਦਾਂਗੇ, ਥੋੜ੍ਹਾ ਇਹ ਠੰਡਾ ਹੋ ਕੇ ਸੈੱਟ ਹੋ ਜੂਗੀ। ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟ ਲਾਂਗੇ। ਹਾਂਜੀ, ਬਰਫੀ ਆਪਣੀ ਸੁੱਕ ਗਈ ਆ ਤੇ ਹੁਣ ਆਪਾਂ ਇਹਦੇ ਪੀਸ ਕੱਟਾਂਗੇ। ਥੋੜ੍ਹੀਆਂ ਥੋੜ੍ਹੀਆਂ ਆਪਾਂ ਸਾਈਡਾਂ ਹਟਾ ਦਿੰਨੇ ਆ। ਬਿਲਕੁਲ ਦਾਣੇਦਾਰ ਇਹ ਬਰਫੀ ਬਣ ਕੇ ਤਿਆਰ ਹੋਈ ਆ। ਬਰਫੀ ਦੇ ਆਪਾਂ ਪੀਸ ਕੱਟ ਲਏ। ਇੰਨੀ ਟੇਸਟੀ ਤੇ ਇੰਨੀ ਭੁਰਭੁਰੀ ਬਰਫੀ ਬਣੀ ਹੈਗੀ, ਆਪਣੇ ਆਪ ਹੀ ਇਹ ਪੀਸ ਕੱਟਣ ਤੋਂ ਪਹਿਲਾਂ ਹੀ ਟੁੱਟੀ ਜਾਂਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ। ਬਹੁਤ ਭੁਰਭੁਰੀ ਦਾਣੇਦਾਰ ਇਹ ਬਰਫੀ ਬਣ ਕੇ ਤਿਆਰ ਹੋਈ ਆ। ਕਈ ਪੀਸ ਤਾਂ ਆਪਣੇ ਆਪ ਹੀ ਜਿਹੜੇ ਇਸ ਤਰ੍ਹਾਂ ਹੁਣ ਟੁੱਟ ਗਏ ਹੈਗੇ ਵਿੱਚੋਂ। ਕਿੰਨੀ ਵਧੀਆ ਜਿਹੜੀ ਇਹ ਬਰਫੀ ਬਣੀ ਆ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਹੁਣ ਆਪਾਂ ਜਿਹੜੇ ਸਾਫ਼-ਸਾਫ਼ ਪੀਸ ਹੈਗੇ ਉਹ ਆਪਾਂ ਲੈਂਦੇ ਆ ਚੱਕ। ਹਾਂਜੀ, ਸੂਜੀ ਦੀ ਬਰਫੀ ਬਣ ਕੇ ਰੈਡੀ ਹੈਗੀ। ਬਰਫੀ ਆਪਣੀ ਇੰਨੀ ਟੇਸਟੀ ਬਣੀ ਤੇ ਇੰਨੀ ਖਸਤਾ ਬਣੀ ਹੈਗੀ, ਤੁਸੀਂ ਦੇਖ ਸਕਦੇ ਹੋ। ਪੀਸ ਪੀਸ ਵੀ ਜਿਹੜੀ ਆਪਾਂ ਬੜੀ ਮੁਸ਼ਕਲ ਦੇ ਨਾਲ ਕੱਟੇ ਹੈਗੇ ਆ। ਤੇ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।